ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਕਿਸੇ ਵੀਰ ਨੇ ਕਿਸੇ ਪਸ਼ੂ ਦੀ ਕੋਈ ਵੀ ਵੀਡੀਓ ਸੇਲ ਕਰਨ ਲਈ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਦੌਲਤ ਰਾਮ ਵਪਾਰੀ ਦੇ ਘਰੋਂ ਬਣ ਰਹੀ ਹੈ। ਬਹੁਤ ਸੋਹਣੀ ਸੁਨੱਖੀ ਕੱਟੀ ਲੈ ਕੇ ਆਏ ਆ ਬਾਈ ਜੀ, ਮੋਹਰਾ ਨਸਲ ਦੀ, 16 ਮਹੀਨੇ ਦੀ ਉਮਰ ਦੱਸਦੇ ਬਾਈ ਜੀ ਹੋਣੀ। ਮਾਂ ਇਹਦੀ ਕੋਲੇ ਹੀ ਆ ਤੇ ਪ੍ਰੋਪਰ ਗੱਲਬਾਤ ਰਿਕਾਰਡ ਸਾਰਾ ਬਾਈ ਜੀ ਹੋਣਾਂ ਤੋਂ ਪੁੱਛ ਕੇ ਤੁਹਾਨੂੰ ਦੱਸਦੇ ਆ ਬਾਈ ਜੀ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ। ਤੇ ਕੀ ਡਿਟੇਲ ਆ ਜੀ ਕੱਟੀ ਦੀ ਜੀ?
ਇਹ ਵੀਰੇ 16 ਮਹੀਨੇ ਦੀ ਕੱਟੀ ਆ।
ਹਾਂਜੀ।
ਇਹ ਵੀਰੇ ਇੱਕੋ ਘਰੋਂ ਲਈਆਂ ਆਪਾਂ ਮਾਵਾਂ ਧੀਆਂ।
ਅੱਛਾ ਜੀ।
ਬੱਚੇ ਦੀ ਮਾਂ ਦੀ ਆਪਾਂ ਤਿਆਰ ਕਰਕੇ ਵੀਡੀਓ ਪਾਵਾਂਗੇ ਮੈਂ ਇਹਦੀ।
ਠੀਕ ਆ ਜੀ।
ਤੇ ਮੈਂਹ ਬਹੁਤ ਜ਼ਿਆਦਾ ਚੰਗੇ ਦੁੱਧ ਵਾਲੀ ਆ।
ਆ ਬਾਈ ਜੀ, ਇਹਦੀ ਮਾਂ ਵੀ ਵਿਖਾਉਣੇ ਤੁਹਾਨੂੰ, ਠਾ ਦਿਓ ਬਾਈ ਮਾੜੀ ਜੀ। ਆ ਇਹਦੀ ਮਾਂ, ਪਰ ਇਹਦੀ ਤਿਆਰ ਕਰਕੇ ਬਾਈ ਜੀਆਂ ਦੇ ਵੀਡੀਓ ਬਣਾਵਾਂਗੇ। ਝੋਟੀ ਦੂਜਾ ਸੂਆ ਇਹ ਤੇ ਪਹਿਲੇ ਸੂਏ ਦੀ ਬਾਈ ਜੀ ਕੱਟੀ ਆ।
ਮੈਂ ਦੁੱਧ ਬਾਈ।
ਦੁੱਧ ਵਾਲੀ ਝੋਟੀ ਆ, ਪਤਲੇ ਪਿੰਡੇ ਦੀ, ਮੋਹਰਾ ਨਸਲ ਦੀ ਜੀ। ਕੱਟੀ ਸਾਫ ਸੋਹਣੀ ਆ, ਕੱਲਾ ਕੱਲਾ ਥਣ ਆ ਜੀ।
ਇਹ ਥੋੜੀ ਤਿਆਰ
ਸੋਹਣੀ ਝੋਟੀ ਆ, ਪਰ ਇਹਦੀ ਬਾਈ ਜੀਆਂ ਦੇ ਤਿਆਰ ਕਰਕੇ ਵੀਡੀਓ ਪਾਵਾਂਗੇ। ਸਿੰਗੀ ਸੁੰਗੀ ਇਹਦੀ ਵੀ ਬਹੁਤ ਸੋਹਣੀ ਆ, ਬਿਲਕੁਲ ਮਾਵਾਂ ਧੀਆਂ ਇੱਕੋ ਹੀ ਕਾਪੀ ਆ, ਸੋਹਣੀਆਂ ਸੁਨੱਖੀਆਂ। ਕਿਸੇ ਵੀਰ ਦੇ ਕੱਟੀ ਪਸੰਦ ਆਵੇ ਤੇ ਕੱਟੀ ਦਾ ਬਾਈ ਜੀ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ, ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਿਓ। ਮਾਂ ਤਾਂ ਤੁਹਾਨੂੰ ਤਾਂ ਵਿਖਾਈ ਵੀ ਕੱਟੀ ਦਾ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਵਾਕਈ ਚੰਗੀ ਝੋਟੀ ਦੀ ਆ। ਕੱਟੀ ਬਾਈ ਜੀ ਕਿਸੇ ਵੀਰ ਦੇ ਪਸੰਦ ਆਵੇ, ਮੋਹਰਾ ਨਸਲ ਦੀ ਆ, ਕਾਲੀ ਸ਼ਾਹ ਬਾਈ ਜੀ।
ਕੋਈ ਫੋੜ ਛਾਂਗ ਨਹੀਂ, ਕੱਲਾ ਕੱਲਾ ਥਣ ਆ ਬਾਈ ਜਮਾਂ।
ਕੋਈ ਫੋੜ ਨਹੀਂ, ਛਾਂਗ ਨਹੀਂ ਜੀ। ਨੇੜ ਤੋਂ ਥਣ ਲੇਵਾ ਚੈੱਕ ਕਰੋ ਬਾਈ ਜੀ। ਕੱਟੀ ਸੋਹਣੀ ਸੁਨੱਖੀ ਆ, ਫੇਸ ਕੁਆਲਿਟੀ ਪੂਰੀ ਸੋਹਣੀ ਆ, ਸਿੰਗੀ ਸੁੰਗੀ ਦਾ ਪੂਰੀ ਸੋਹਣੀ ਆ, ਕਰਮ ਵਾਲੀ ਨੇ ਜਮਾਂ ਨਾਲ ਹੀ ਲਾ ਜਾਣੀ ਬਾਈ ਜੀ। 16 ਮਹੀਨੇ ਉਮਰ ਆ, ਸੀਲ ਸਾਊ ਆ ਕੱਟੀ, ਫੋੜ ਛਾਂਗ ਕੋਈ ਨਹੀਂ, ਪੂਰੇ ਵਿਰਲ ਚ ਥਣ ਆ ਬਾਈ ਜੀ, ਚਾਰ ਹੀ ਥਣ ਆ ਸੋਹਣੇ ਬਾਈ, ਫਲੀਆਂ ਵਰਗੇ ਥਣ ਆ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਿਓ।
ਜਮਾਂ ਮਾਵਾਂ ਧੀਆਂ ਪ੍ਰੂਫ ਇੱਕੋ ਜਿਹੀਆਂ ਹੀ ਆ ਜਮਾਂ।
ਹਾਂਜੀ, ਮਾਵਾਂ ਧੀਆਂ, ਕਾਲਾ ਪੱਕਾ ਰੰਗ ਆ ਬਾਈ ਜੀ, ਨਾਗ ਵਰਗੀ ਆ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਿਓ। ਸੋਹਣੀ ਸੁਨੱਖੀ ਕੱਟੀ ਆ। ਬਾਕੀ ਜਾਨਵਰ ਬਾਈ ਜੀ ਹੋਣੀ ਚੰਗਾ ਹੀ ਲਿਆਉਂਦੇ ਆ, ਊਂ ਤਾਂ ਇਹਨਾਂ ਦਾ ਵਹਿੜਾਂ ਦਾ ਕੰਮ ਹੀ ਆ ਜ਼ਿਆਦੇ। ਕੱਟੀ ਕੁੱਟੀ ਤਾਂ ਜਿੱਦੇ ਬਾਹਲੀ ਸੋਹਣੀ ਮਿਲ ਜੇ, ਚੰਗੀ ਮਿਲ ਜੇ, ਉਦੇ ਲੈਂਦੇ ਆ ਜੀ। ਨਾਮੀ ਕੱਟੀ ਆ, ਜੇ ਕੋਈ ਵੀਰ ਜਾ ਕੇ ਸਾਂਭ ਸੰਭਾਲ ਕਰਮ ਵਾਲੀ ਦੀ ਕਰ ਲਵੇ ਤਾਂ। ਕੱਟੀ ਸੋਹਣੀ ਆ ਬਾਈ ਜੀ।
ਬਾਕੀ ਕੱਦ ਕੁੱਦ ਅੰਗ ਬਹੁਤ ਚੰਗੇ ਲੱਗੇ।
ਹਾਂਜੀ, ਅੰਗ ਪਿੱਠ ਪੁੜੇ ਦੀ ਪੂਰੀ ਸੋਹਣੀ ਆ, ਪਤਲੇ ਸਰੀਰ ਦੀ ਆ, ਦੁੱਧ ਵਾਲੀ ਕੱਟੀ ਆ ਬਾਈ ਜੀ। ਬਾਕੀ ਮਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਜਾਨਵਰ ਚੰਗਾ।
ਪੂਛ ਵੀ ਐਂ ਰਬੜ ਬਣਾ ਕੇ ਜੇਬ ਚ ਪਾ ਲਾ ਭਾਵੇਂ, ਇੰਨੀ ਕੁ ਬਰੀਕ ਆ।
ਹਾਂਜੀ ਬਾਈ ਜੀ, ਮੋਹਰਾ ਨਸਲ ਦੀ ਪੂਛ ਤਾਂ ਪਤਲੂਈ ਹੁੰਦੀ ਆ ਜੀ। ਚਾਰ ਵਾਲ ਪੂਛ ਤੇ ਹੀ ਆ, ਹੋਰ ਕਿਤੇ ਵੀ ਕਾਲਾ ਚਿੱਟਾ ਵਾਲ ਹੈ ਨਹੀਂ ਬਾਈ ਜੀ। ਸੋਹਣੀ ਸੁਨੱਖੀ ਕੱਟੀ ਕਿਸੇ ਵੀਰ ਦੇ ਪਸੰਦ ਆਵੇ।
ਕਿਹੜੇ ਦੀ ਆ, ਪਰ ਆਪਾਂ ਨੂੰ ਪਤਾ ਨਹੀਂਗਾ, ਯਾਦ ਨਹੀਂਗਾ।
ਠੀਕ ਆ ਬਾਈ, ਠੀਕ ਆ ਬਾਈ ਜੀ, ਹੁਣੇ ਦੱਸਿਆ ਸੀ ਵੀ ਕਿਹੜੇ ਦੀ ਆ, ਪਰ ਆਂਹਦਾ ਭੁੱਲ ਗਿਆ, ਮੇਰੇ ਯਾਦ ਨਹੀਂਗਾ। ਕੱਟੀ ਸੋਹਣੀ ਬਹੁਤ ਚੰਗੀ ਆ, ਕਾਲੀ ਸ਼ਾਹ ਜੀ। ਕਿਸੇ ਵੀਰ ਦੇ ਸ਼ੌਂਕੀ ਬਾਈ ਦੇ ਪਸੰਦ ਆਵੇ, ਬਾਈ ਜੀ ਉਹਨਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਕੱਟੀ ਸੋਹਣੀ ਸੁਨੱਖੀ ਬਹੁਤ ਆ ਬਾਈ ਜੀ, ਕਾਲੀ ਸ਼ਾਹ, ਕੱਦ ਕਾਠ ਕਰਮ ਵਾਲੀ ਬਹੁਤ ਚੰਗਾ, ਜਿਹੜੇ ਦਿਨ ਦੀ ਤਿਆਰ ਹੋ ਗਈ ਕੱਟੀ ਗੱਲਾਂ ਕਰਾ ਦੂ ਬਾਈ ਜੀ। ਮੋੜ ਲਿਓ ਬਾਈ ਜੀ। ਵੇਖੋ ਜੀ ਫੇਸ ਕੁਆਲਿਟੀ, ਪਤਲੀ ਬੂਥੀ ਦੀ ਆ ਜੀ, ਨਿੱਕੀ ਨਿੱਕੀ ਸਿੰਗੀ ਆ ਜੀ।
ਸਿੰਗੀ ਬਹੁਤ ਸੋਹਣੀ ਆ ਬਾਈ ਜੀ, ਨੱਤੀਆਂ ਹੀ ਧਰੀ ਫਿਰਦੀ ਆ ਕਰਮਾਂ ਵਾਲੀ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ ਜੀ। ਸੋਹਣੀ ਸਾਊ ਕੱਟੀ, ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਚੰਗਾ ਜੀ, ਪਿੱਠ ਪੁੜੇ ਬਹੁਤ ਸੋਹਣੇ ਜੀ। ਤੇ ਬਾਈ ਜੀ ਕੀ ਜਾਇਜ਼ ਡਿਮਾਂਡ ਆ ਇਹਦੀ?
ਇਹ 40,000 ਦੀ ਕੱਟੀ ਦੇ ਦਾਂਗੇ ਬਾਈ।
40,000 ਦੀ ਜੀ?
ਹਾਂਜੀ।
ਮੌਕੇ ਤੇ ਕੋਈ ਮਾਣ ਤਾਨ ਬਾਈ ਜੀ?
ਮਾਣ ਤਾਨ ਕਰ ਦਾਂਗੇ ਬਾਈ।
ਠੀਕ ਆ ਬਾਈ ਜੀ। ਬਾਈ ਜੀ ਕੱਟੀ ਬਹੁਤ ਸੋਹਣੀ ਸੁਨੱਖੀ ਆ। ਬਾਈ ਜੀ ਉਹਨਾਂ ਨੇ 40,000 ਰੁਪਈਆ ਡਿਮਾਂਡ ਕਰੀ ਆ, ਮੌਕੇ ਤੇ ਕਹਿੰਦੇ ਮਾਣ ਤਾਨ ਜ਼ਰੂਰ ਹੋ ਜਾਊਗਾ। ਸੋਹਣੀ ਸੁਨੱਖੀ ਕੱਟੀ ਆ, ਥਣ ਥੁਣ ਚਾਰ ਹੀ ਆ ਬਾਈ ਜੀ, ਕਾਲੀਆਂ ਅੱਖਾਂ, ਕੋਈ ਵਿੱਚ ਚਿੱਟੀ ਤਾਰ ਤੂਰ ਕੋਈ ਨਹੀਂ ਗੀ, ਖੀਰੀ ਹੈਗੀ ਆ ਜੀ, ਖੀਰਾ ਬੱਚਾ, ਮੋਹਰਾ ਨਸਲ ਦੀ ਪਿਓਰ ਕੱਟੀ ਆ ਬਾਈ ਜੀ। ਤੇ ਬਾਈ ਜੀ ਕਿਸੇ ਵੀਰ ਨੂੰ ਵੀਡੀਓ ਸੋਹਣੀ ਲੱਗਿਆ ਕਿ ਸ਼ੇਅਰ, ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
8847601402।
8847601402 ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਬਾਈ ਜੀ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ।